HoshiarPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਵਰਗੇ ਹਾਲਾਤ ਬਣੇ ਹੋਏ ਸੀ ਤਾਂ ਉਦੋਂ ਇੱਕ ਪਾਕਿਸਤਾਨ ਦੇ ਚੀਫ ਕਮੇਡੀਅਨ, ਉਹਨਾਂ ਨੂੰ ਮੈਂ ਕਹਿ ਸਕਦਾ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈ। ਉਹ ਇੱਕ ਨਿੱਜੀ show ਦੇ ਵਿੱਚ ਬਹਿ ਕੇ ਭਾਰਤ ਨੂੰ ਤੇ bharti fouj ਨੂੰ ਇੱਕ ਟਿੱਪਣੀ ਕਰਦੇ ਨੇ। ਉਹ show ਦੇ ਵਿੱਚ ਕਹਿੰਦੇ ਨੇ ਕਿ ਅਗਰ ਹਵਾਓਂ ਸੇ ਆਓਗੇ ਤਾਂ ਉੜਾ ਦਿਓ ਜਾਓਗੇ, ਪਾਣੀ ਸੇ ਆਓਗੇ ਤਾਂ ਡੁਬੋ ਦਿਓ ਜਾਓਗੇ, ਜ਼ਮੀਨ ਸੇ ਆਓਗੇ ਤਾਂ ਦਫਨਾ ਦਿਓ ਜਾਓਗੇ। ਸੋ ਇੱਕ ਵਾਰ ਫਿਰ ਤੋਂ iftikhar thakur ਵੱਲੋਂ ਦੇ ਸਾਡੇ ਦੇਸ਼ ਭਾਰਤ ਨੂੰ ਲੈ ਕੇ ਤੇ ਪੰਜਾਬੀ ਕਲਾਕਾਰਾਂ ਨੂੰ ਲੈ ਕੇ ਇੱਕ ਬੇਹੱਦ ਘਟੀਆ ਸ਼ਬਦਾਵਲੀ ਵਰਤ ਕੇ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਤੁਹਾਨੂੰ ਅਸੀਂ ਬਿਆਨ ਸੁਣਾ ਦਿੰਦੇ ਕਿ ਉਹ ਕੀ ਕਹਿੰਦੇ ਨੇ ਆਪਣੇ ਇੱਕ show ਦੇ ਵਿੱਚ।
उधर कम से कम सोलह फिल्में हैं जो मेरी उनके साथ साइन है। उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ ਨੌ ਫਿਲਮਾਂ ਬਣਾਈਆਂ ਨੇ, ਨੌ ਦੀਆਂ ਨੌ ਫਲੌਪ ਹੈਗੀਆਂ ਨੇ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ, ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ ਬੀਜੀਐਮ ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ। ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ। ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਉਹਨਾਂ ਦੀ ਸਾਡੇ ਉੱਤੇ ਹੈਗੀ। ਉਹ ਸਾਡੇ 'ਚ ਫਿਲਮਾਂ ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜ ਲੈਣਗੇ? जो खेल के मैदान में नहीं आते वो जंग के मैदान में भी नहीं आ सकते।
ਸੋ ਸੁਣਿਆ ਤੁਸੀਂ iftikhar thakur ਦਾ ਬਿਆਨ। ਸੋ iftikhar thakur ਕਹਿੰਦੇ ਨੇ ਕਿ ਜਿਹੜਾ ਦੇਸ਼ ਸਾਡੇ ਬਿਨਾਂ ਫਿਲਮਾਂ ਨਹੀਂ ਬਣਾ ਸਕਦਾ ਉਹ ਸਾਡੇ ਨਾਲ ਜੰਗ ਕੀ ਲੜੂਗਾ। ਸੋ ਦੂਜੇ ਪਾਸੇ ਪੰਜਾਬੀ film industry ਦੀ ਗੱਲ ਕਰਦੇ ਨੇ ਕਿ ਪੰਜਾਬੀ film industry ਸਾਡੇ ਤੋਂ ਬਿਨਾਂ ਫਿਲਮਾਂ ਨਹੀਂ ਬਣਾ ਸਕਦੀ। ਇਹਨਾਂ ਨੇ ਸਾਡੇ ਤੋਂ ਬਿਨਾਂ ਨੌ ਫਿਲਮਾਂ ਬਣਾਈਆਂ ਨੇ ਜਿਹੜੀਆਂ ਸੁਪਰ ਡੁਪਰ ਫਲੋਪ ਰਹੀਆਂ ਨੇ। ਸੋ ਮੈਂ ਤੁਹਾਨੂੰ ਠਾਕੁਰ ਸਾਹਿਬ ਇੱਕ ਗੱਲ ਯਾਦ ਦਿਵਾਉਣੀ ਚਾਹੁੰਦਾ ਕਿ ਮੈਨੂੰ ਲੱਗਦਾ ਮੈਂ ਤੇ ਪੂਰੇ punjab ਵਾਸੀ ਜੋ ਲੋਕ ਜੋ film industry ਨੂੰ ਪਿਆਰ ਕਰਦੇ ਨੇ, ਉਹਨੇ ਸਿਰਫ ਤੁਹਾਨੂੰ ਇੱਕ ਸੀਰੀਜ਼ ਦੇ ਵਿੱਚ ਤੁਹਾਨੂੰ ਦੇਖਿਆ ਗਿਆ, ਚਾਹੇ ਚੱਲ ਮੇਰਾ ਪੁੱਤ ਵਨ ਦੀ ਗੱਲ ਕਰ ਲਈਏ, ਟੂ ਦੀ ਜਾਂ ਤਿੰਨ ਦੀ, ਉਸ ਤੋਂ ਬਾਅਦ ਤੁਹਾਡੇ ਵੱਲੋਂ ਜਿੰਨੀਆਂ ਵੀ ਫਿਲਮਾਂ ਵਿੱਚ ਕੰਮ ਕੀਤਾ ਗਿਆ ਉਹ ਵੀ ਸੁਪਰ ਡੂਪਰ ਫਲੋਪ ਗਈਆਂ ਨੇ। ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਜੇ ਕੱਲ੍ਹ ਨੂੰ ਫਿਲਮਾਂ ਬਣਾਉਂਦੇ ਨੇ ਇਹਨਾਂ ਦਾ ਸਕਰੀਨ ਪਲੇ ਕੌਣ ਲਿਖੂਗਾ, ਠੀਕ ਹੈ ਜੀ, ਇਹ ਇਹਨਾਂ ਦੀ ਕਾਮੇਡੀ ਕੌਣ ਲਿਖੂਗਾ। ਸੋ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਠਾਕੁਰ ਸਾਹਿਬ, ਅਗਰ ਤੁਸੀਂ ਵੀਡੀਓ ਸਾਡੀ ਦੇਖ ਰਹੇ ਹੋ ਕਿ carry on Jatta Punjabi film industry ਸਭ ਤੋਂ ਵੱਡੀ ਫਿਲਮ ਹੈ, ਸੁਪਰ ਡੂਪਰ ਫਿਲਮ ਹੈ, ਕੀ ਤੁਸੀਂ ਕਾਮੇਡੀ ਤੁਸੀਂ ਲਿਖੀ ਸੀ ਉਹਦੀ? ਉਹਦੇ ਵਿੱਚ ਜੱਟ ਐਂਡ ਜੂਲੀਅਟ ਵੀ ਸ਼ਾਮਲ ਹੈ, ਨਿੱਕਾ ਜੈਲਦਾਰ ਫਿਲਮ ਸ਼ਾਮਲ ਹੈ, ਕੀ ਇਹ ਫਿਲਮਾਂ ਵਿੱਚ ਕਾਮੇਡੀ ਨਹੀਂ ਸੀਗੀ? ਲੋਕਾਂ ਨੇ ਬਹੁਤ ਖੂਬ ਪਿਆਰ ਦਿੱਤਾ ਸੀਗਾ। ਅਗਰ ਤੁਹਾਡੇ ਕੋਲ ਇੰਨਾ ਵੱਡਾ ਟੈਕਨੀਕਲ ਸਿਸਟਮ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਅਸੀਂ ਬੀਜੀਬੀ ਅਸੀਂ ਕਰਕੇ ਦੇਵਾਂਗੇ, ਸਕਰੀਨ ਪਲੇ ਅਸੀਂ ਲਿਖਾਂਗੇ, ਇਹ ਕਾਮੇਡੀ ਅਸੀਂ ਲਿਖ ਕੇ ਦੇਵਾਂਗੇ, ਫਿਰ ਤੁਸੀਂ ਪਾਕਿਸਤਾਨ ਦੇ ਵਿੱਚ ਹੁਣ ਤੱਕ ਆਪਣੀ film industry ਕਿਉਂ ਨਹੀਂ ਸਟੈਬਲਿਸ਼ ਕਰ ਸਕੇ? ਸੋ ਮੈਂ ਤਾਂ ਦੂਜੇ ਪਾਸੇ ਜੋ ਮੇਰੇ ਸੀਨੀਅਰ ਨੇ ਪੰਜਾਬੀ film industry ਦੇ ਉੱਪਰ ਕੰਮ ਕਰਦੇ ਨੇ, actor ਨੇ, ਡਾਇਰੈਕਟਰ ਨੇ, ਖਾਸ ਕਰਕੇ ਪ੍ਰੋਡਿਊਸਰ ਨੇ, ਉਹਨਾਂ ਤੋਂ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਯੂਜ਼ ਕੀਤੀ ਹੈ ਪੰਜਾਬੀ ਸਿਨੇਮਾ ਦੇ ਨੂੰ ਲੈ ਕੇ, ਸੋ ਪ੍ਰੋਪਰ ਤਰੀਕੇ ਨਾਲ, ਪੂਰਨ ਤਰੀਕੇ ਨਾਲ iftikhar thakur ਦਾ ਬਾਈਕਾਟ ਕੀਤਾ ਜਾਵੇ, ਇਹਨੂੰ ਕਿਸੇ ਵੀ ਫਿਲਮ ਦੇ ਵਿੱਚ ਨਾ ਲਿਆ ਜਾਵੇ। ਸੋ ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਠਾਕੁਰ ਸਾਹਿਬ, ਜੋ ਪੰਜਾਬੀਆਂ ਨੇ, ਪੰਜਾਬੀ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ, ਪੰਜਾਬੀ ਫਿਲਮਾਂ 'ਚ ਤੁਹਾਨੂੰ ਪਸੰਦ ਕਰਕੇ ਆਪਣੇ ਸਿਰ ਤੇ ਬਿਠਾ ਲਿਆ, ਤੁਹਾਨੂੰ ਲੱਗਦਾ ਇੱਜ਼ਤ ਉਹ ਰਾਸ ਨਹੀਂ ਆਈ, ਠੀਕ ਆ। ਤੁਸੀਂ ਸਿਰਫ ਕੀ ਕਰ ਸਕਦੇ ਹੋ? ਡਬਲ ਮੀਨਿੰਗ ਗੱਲਾਂ ਕਰ ਸਕਦੇ ਹੋ, ਸਲਵਾਰਾਂ ਪਾ ਕੇ ਸਟੇਜ ਤੇ ਡਰਾਮੇ ਕਰ ਸਕਦੇ ਹੋ, ਤੁਸੀਂ ਸਿਰਫ ਉੱਥੇ ਤੱਕ ਸੀਮਤ ਹੋ। ਤਾਂ ਮੈਂ ਤੁਹਾਨੂੰ ਫਿਰ ਤੋਂ ਇੱਕ ਵਾਰ ਯਾਦ ਦਿਵਾਉਣਾ ਚਾਹੁੰਦਾ ਕਿ ਤੁਹਾਨੂੰ ਜਾਣਦਾ ਕੌਣ ਸੀ? ਤੁਸੀਂ ਡਬਲ ਮੀਨਿੰਗ ਚੀਪ ਕਾਮੇਡੀ ਕਰਦੇ ਸੀ, ਜਿਹੜੀ ਅਸੀਂ ਪਰਿਵਾਰਾਂ ਵਿੱਚ ਬਹਿ ਕੇ ਆਪਣੀਆਂ ਧੀਆਂ ਭੈਣਾਂ ਦੇ ਨਾਲ ਨਹੀਂ ਦੇਖ ਸਕਦੇ ਸੀਗੇ। ਸੋ ਮੈਂ ਤਾਂ ਕਹਿੰਦਾ ਸਾਡੇ ਪੰਜਾਬੀਆਂ ਦੀ ਗਲਤੀ ਹੈ, ਪੰਜਾਬੀ film industry ਦੀ ਗਲਤੀ ਹੈ, ਜਿਨ੍ਹਾਂ ਤੁਹਾਨੂੰ ਲਿਆ ਕੇ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਦਿੱਤਾ ਤਾਂ ਤੁਹਾਡੇ ਕੰਮ ਨੂੰ ਪਸੰਦ ਵੀ ਕੀਤਾ ਗਿਆ, ਪਰ ਤੁਹਾਨੂੰ ਜਿਹੜੀ ਉਹ ਇੱਜ਼ਤ ਹੈ ਰਾਸ ਨਹੀਂ ਆਈ। ਤੁਸੀਂ ਸ਼ਾਇਦ ਮੈਂਟਲੀ ਹਿੱਲ ਚੁੱਕੇ ਹੋ। ਸੋ ਤੁਸੀਂ ਆਪਣਾ ਕਿਤੇ ਇਲਾਜ ਕਰਾਓ। ਸੋ ਪੂਰੀ ਤਰੀਕੇ ਨਾਲ ਪੰਜਾਬੀ ਇੰਡਸਟਰੀ, punjab ਦੇ ਲੋਕ ਤੇ ਜੇ ਤੁਸੀਂ ਦੇਸ਼ ਦੀ ਗੱਲ ਵੀ ਕੀਤੀ ਹੈ ਕਿ ਦੇਸ਼ ਇਹ ਫਿਲਮਾਂ ਨਹੀਂ ਬਣਾ ਸਕਦਾ, ਲੜੂਗਾ ਕਿੱਥੋਂ? ਸੋ ਤੁਹਾਡਾ ਪੂਰੇ ਤਰੀਕੇ ਨਾਲ ਬਾਈਕਾਟ ਕੀਤਾ ਜਾਂਦਾ। ਮੈਨੂੰ ਲੱਗਦਾ ਨਹੀਂ ਆ ਕਿ ਹੁਣ ਤੁਹਾਨੂੰ ਕੋਈ ਵੀ ਪੰਜਾਬੀ film industry ਦਾ ਬੰਦਾ ਤੁਹਾਨੂੰ ਕੰਮ ਦਊਗਾ। ਜੇ ਤੁਸੀਂ ਆਪਣੇ ਬੋਲਾਂ ਸਟੈਂਡ ਰਹਿੰਦੇ ਹੋ ਤਾਂ ਤੁਸੀਂ ਪਾਕਿਸਤਾਨ ਦੇ ਵਿੱਚ ਤੁਸੀਂ ਆਪਣੀ film industry ਬਣਾ ਕੇ ਸਾਨੂੰ ਦਿਖਾਓ, ਫਿਰ ਦੇਖਦੇ ਹਾਂ ਤੁਹਾਡੀਆਂ ਪਾਕਿਸਤਾਨ ਦੀਆਂ ਫਿਲਮਾਂ ਕਿੰਨੀਆਂ ਕੁ ਚੱਲਦੀਆਂ ਨੇ। ਸੋ ਤੁਹਾਨੂੰ ਮੈਂ ਇੱਕ ਗੱਲ ਹੋਰ ਯਾਦ ਦਿਵਾਉਣਾ ਚਾਹੁੰਦਾ, ਤੁਹਾਡੇ ਪਾਕਿਸਤਾਨ ਦੀ ਇੰਡਸਟਰੀ ਨੇ ਇੱਕ ਫਿਲਮ ਬਣਾਈ ਸੀਗੀ ਇੰਗਲਿਸ਼ ਦੀ, ਜਿਹੜਾ ਇੰਨੀ ਘਟੀਆ ਲੈਂਗੁਏਜ ਯੂਜ਼ ਕੀਤੀ ਗਈ ਸੀਗੀ ਜਿਹਦਾ ਕਿ ਕੋਈ ਸਿਰ ਪੈਰ ਨਹੀਂ ਸੀਗਾ। ਸੋ ਜੇ ਤੁਸੀਂ ਆਪਣੇ ਬੋਲਾਂ ਤੇ ਖਰੇ ਉਤਰਦੇ ਹੋ iftikhar thakur ਸਾਹਿਬ, ਤੁਹਾਡੇ ਕੋਲ ਐਡਾ ਵੱਡਾ ਟੈਕਨੀਕਲ ਸਿਸਟਮ ਹੈ, ਤੁਹਾਡੇ ਕੋਲ ਪ੍ਰੋਡਿਊਸਰ ਹੈ, ਤੇ ਤੁਸੀਂ ਇੱਕ ਪਾਕਿਸਤਾਨ ਦੇ ਵਿੱਚ ਇਹੋ ਜਿਹੀ ਫਿਲਮ ਦਿਖਾ ਕੇ ਦਿਖਾਵੋ ਜਿਹੜੀ ਪਾਕਿਸਤਾਨ ਨੂੰ ਵਰਲਡ ਵਾਈਡ ਛੱਡੋ, ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਵੇ ਤਾਂ ਬਹੁਤ ਵੱਡੀ ਗੱਲ ਹੈ। ਤੁਸੀਂ ਹੁਣ ਤੱਕ ਰੋਂਦੇ ਹੋ, ਚੱਲ ਮੇਰਾ ਪੁੱਤ ਪਾਰਟ ਇੱਕ, ਦੋ, ਤਿੰਨ ਜਿੰਨੇ ਪਾਰਟ ਵੀ ਆਏ ਨੇ, ਉਹਨਾਂ ਨੂੰ ਆਏ ਨੂੰ ਮੈਨੂੰ ਲੱਗਾ ਸਾਲ ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੇ ਤੁਹਾਡੇ ਪਾਕਿਸਤਾਨ ਤੇ ਲੋਕਾਂ ਨੂੰ ਤਾਂ ਹਜੇ ਤੱਕ ਉਹਦਾ ਪ੍ਰਿੰਟ ਹੀ ਨਹੀਂ ਦੇਖਣ ਨੂੰ ਮਿਲਿਆ। ਸੋ ਇਹ ਆ ਤੁਹਾਡੇ ਪਾਕਿਸਤਾਨ ਦੇ ਹਾਲਾਤ ਹੈ, ਤੁਸੀਂ ਸਾਡੇ india ਤੇ ਸਾਡੇ punjab ਦੀਆਂ ਗੱਲਾਂ ਕਰਦੇ ਹੋ ਬਾਈਕਾਟ ਕਰਨ ਦੀਆਂ। ਸੋ ਬਹੁਤ ਬਹੁਤ ਧੰਨਵਾਦ ਜੀ।